RanglaPunjab channel ਦੇ ਸਮੂਹ ਸਰੋਤਿਆਂ ਨੂੰ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਦੋ ਹਜ਼ਾਰ ਤੇਈ ਦਾ ਅੱਜ ਆਖਰੀ ਦਿਨ ਹੈ ਅਤੇ ਚੰਦ ਘੰਟਿਆਂ ਬਾਅਦ ਸਾਲ ਦੋ ਹਜ਼ਾਰ ਚੌਵੀ ਸ਼ੁਰੂ ਹੋਣ ਜਾ ਰਿਹਾ ਹੈਗਾ ਤੇ ਸਾਲ ਦੋ ਹਜ਼ਾਰ ਚੌਵੀ ਦੇ ਖੁਸ਼ ਆਮਦੀਦ ਦੇ ਦਿਹਾੜੇ ਤੇ ਮੈਂ ਸਮੂਹ ਹਲਕਾ ਜੈਤੋ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਸਮੂਹ ਭਾਰਤ ਦੇ ਵਾਸੀਆਂ ਨੂੰ ਅਤੇ ਹਰ ਦੇ ਸੰਸਾਰ ਦੇ ਹਰ ਕੋਨੇ-ਕੋਨੇ ਤੇ ਵਸਦੇ ਹਰ ਬਸ਼ਿੰਦੇ ਨੂੰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਕਹਿੰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਜਿਹੜਾ ਨਵਾਂ ਸਾਲ ਆ- ਆਏਗਾ ਇਹ ਸਾਰਿਆਂ ਲਈ ਖੁਸ਼ੀਆਂ ਲਿਆਵੇ, ਸਮੂਹ ਜਿਹੜੀ ਲੁਕਾਈ ਹੈ ਸੰਸਾਰ ਦੇ ਵਿੱਚ ਸ਼ਾਂਤੀ ਹੋਵੇ, ਅਮਨ ਹੋਵੇ, ਭਾਈਚਾਰਾ ਅਮ, ਸਾਡਾ ਵਧੇ। ਸਾਨੂੰ ਜਿਹੜੀਆਂ ਪਿਛਲੇ ਸਾਲਾਂ ਤੱਕ ਹੁਣ ਤੱਕ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਾਂ ਜਿਹੜੀਆਂ ਕਿ ਮਨੁੱਖ ਦੁਆਰਾ ਹੀ ਪੈਦਾ ਕੀਤੀਆਂ ਗਈਆਂ ਹੈਗੀਆਂ। ਵਾਤਾਵਰਨ ਸਾਡਾ ਪਲੀਤ ਹੋ ਰਿਹਾ, ਸਾਡੀ ਮਿੱਟੀ ਪਲੀਤ ਹੋ ਰਹੀ ਆ, ਸਾਡਾ ਜਿਹੜਾ ਹੈਗਾ ਸਮੁੰਦਰ, ਦਰਿਆ, ਇਹਨਾਂ 'ਚ ਕਚਰਾ ਬਹੁਤ ਸਾਰਾ ਸੁੱਟਿਆ ਜਾ ਰਿਹਾ ਹੈਗਾ। ਅਸੀਂ ਸਾਰੇ ਮਿਲ ਕੇ ਆਪਣਾ ਆਲਾ ਦੁਆਲਾ ਸਾਫ਼ ਰੱਖੀਏ। ਪਹਿਲਾਂ ਇਹ ਜਿਹੜੀ ਆ ਘਰ ਤੋਂ ਸਫਾਈ ਸ਼ੁਰੂ ਹੁੰਦੀ ਆ, ਦੁਕਾਨਾਂ ਤੋਂ ਹੁੰਦੀ ਆ, ਗਲੀਆਂ ਨਾਲੀਆਂ ਸਾਨੂੰ ਆਪ ਵੀ ਸਾਫ਼ ਕਰਨੀਆਂ ਚਾਹੀਦੀਆਂ। ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਹੀ ਇਹ ਸਾਡਾ ਜਿਹੜਾ ਸਮੁੱਚਾ ਸੰਸਾਰ ਆ ਜਿਹੜਾ ਬਹੁਤ ਹੀ ਸੁੰਦਰ ਬਣ ਸਕਦਾ ਹੈਗਾ। ਸਵਰਗ ਆ ਜਿਹੜਾ ਉਹ ਧਰਤੀ ਤੇ ਹੀ ਆ। ਇਹਨਾਂ ਲਫ਼ਜ਼ਾਂ ਨਾਲ ਮੈਂ ਫੇਰ ਇੱਕ ਵਾਰ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਅ, ਜੀ ਆਇਆਂ, ਨਵੇਂ ਸਾਲ ਨੂੰ ਮੁਬਾਰਕ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।